ਲਓ ਜੀ, ਗੱਲ ਕਰਾਂਗੇ ਪੰਜਾਬ 'ਚ ਆ ਰਹੀਆਂ 2000 ਨਵੀਆਂ ਟੀਚਰਾਂ ਦੀਆਂ ਭਰਤੀਆਂ। ਸੋ ਇਹ ਭਰਤੀਆਂ ਕਿਸ ਫੀਲਡ ਵਿੱਚ ਹੈ, ਕੌਣ ਅਪਲਾਈ ਕਰੂਗਾ, ਸਾਰੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ। ਤੁਸੀਂ ਦੇਖ ਸਕਦੇ ਹੋ ਕਿ 26 ਅਪ੍ਰੈਲ ਬਿਲਕੁਲ ਲੇਟੈਸਟ ਜਿਹੜੀ ਇਹ ਖਬਰ ਹੈ, ਪੰਜਾਬ ਦੇ ਵਿੱਚ ਜਿਹੜਾ PTI ਦੇ ਲਈ ਵੀ, PTI physical education ਦੇ ਵਿੱਚ ਜਿਹੜੇ 2000 ਸਰੀਰਕ ਸਿੱਖਿਆ ਅਧਿਆਪਕ ਦੀਆਂ ਜਿਹੜੀਆਂ ਅਸਾਮੀਆਂ ਪ੍ਰਾਇਮਰੀ ਲੈਵਲ ਤੇ, ਆਪਾਂ ਕਹਿ ਲਈਏ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੇ ਬੱਚਿਆਂ ਨੂੰ ਮਤਲਬ ਖੇਡਾਂ 'ਚ ਪ੍ਰਫੁੱਲਤ ਕਰਨ ਲਈ ਜਾਂ ਸਰੀਰਕ ਸਿੱਖਿਆ ਪੜ੍ਹਾਉਣ ਵਾਸਤੇ ਜਿਹੜੀਆਂ ਅਸਾਮੀਆਂ ਸਿਰਜੀਆਂ ਗਈਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਇਹਦੀ ਮਨਜ਼ੂਰੀ ਭੇਜ ਦਿੱਤੀ ਗਈ ਹੈ, ਪ੍ਰਵਾਨਗੀ ਭੇਜ ਦਿੱਤੀ ਗਈ ਹੈ। ਸੋ ਇਹ ਪੋਸਟਾਂ ਬਹੁਤ ਜਲਦੀ ਤੁਹਾਡੇ ਜਿਹੜੇ ਫਾਰਮ ਖੁੱਲ੍ਹ ਜਾਣੇ ਹੈਗੇ ਆ ਤੇ ਕਿਵੇਂ ਭਰਨੇ ਆ, ਕਿੱਦਾਂ ਸਾਰਾ ਕੁਝ, ਕਦੋਂ ਫਾਰਮ ਓਪਨ ਹੋਣ ਜਾ ਰਹੇ ਆ, ਕੀ ਕੁਆਲੀਫਿਕੇਸ਼ਨ ਰਹੇਗੀ, ਸਾਰਾ ਕੁਝ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸ ਦਿੱਤਾ ਜਾਊਗਾ। ਸੋ 2000 ਟੀਚਰਾਂ ਦੀਆਂ ਨੇ ਨਵੀਆਂ ਭਰਤੀਆਂ ਤੁਸੀਂ ਦੇਖਦੇ ਹੋ, ਪ੍ਰਾਇਮਰੀ ਸਕੂਲ ਲਈ 2000 ਸਰੀਰਕ ਸਿੱਖਿਆ ਸਿਖਲਾਈ ਇੰਸਟ੍ਰਕਟਰ ਦੀ ਭਰਤੀ ਜਿਹੜੀ ਆ ਰਹੀ ਹੈ। ਸੋ ਇਹਨਾਂ ਪੋਸਟਾਂ ਦੀ ਤਿਆਰੀ ਕਿਵੇਂ ਕਰਨੀ ਹੈ, ਸਭ ਕੁਝ ਤੁਹਾਨੂੰ ਆਪਣੇ ਇਸ ਚੈਨਲ ਉੱਪਰ ਦੱਸਦੇ ਰਹਾਂਗੇ। MSW study news channel ਨੂੰ ਸਬਸਕ੍ਰਾਈਬ ਕਰ ਲਓ। ਪੰਜਾਬ ਵਿੱਚ ਆਉਣ ਵਾਲੀਆਂ ਬਹੁਤ ਸਾਰੀਆਂ ਭਰਤੀਆਂ, ਪਟਵਾਰੀ, ਨਵੀਂ ਪੰਜਾਬ ਪੁਲਿਸ ਦੀ 10,000 ਭਰਤੀ, SI ਦੀ ਭਰਤੀ, ਸਬ ਇੰਸਪੈਕਟਰ, ASI ਦੀ ਨਵੀਂ ਭਰਤੀ, ਹੋਮਗਾਰਡ ਦੀ ਭਰਤੀ, ਸੋ ਇਸ ਤੋਂ ਇਲਾਵਾ 8ਵੀਂ ਬੇਸ, 10ਵੀਂ ਬੇਸ ਭਰਤੀਆਂ। ਸੋ ਇਹ ਸਾਰੀਆਂ ਭਰਤੀਆਂ ਬਾਰੇ ਤੁਹਾਨੂੰ ਜਿਹੜੀ ਬਹੁਤ ਜਲਦੀ ਜਿਹੜੀ ਇਨਫੋਰਮੇਸ਼ਨ ਆਪਣੇ ਚੈਨਲ ਉੱਪਰ ਮਿਲਦੀ ਰਹੂਗੀ। ਸੋ ਇਸੇ MSW study news ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ। ਇਹ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਸੋ ਵੱਧ ਤੋਂ ਵੱਧ ਵੀ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ, ਤੁਹਾਡੀ ਕਿਸ ਤਰ੍ਹਾਂ ਦਾ ਕੋਈ ਸਜੈਸ਼ਨ ਹੈ, ਕੋਈ ਕੁਐਰੀ ਹੈਗੀ ਹੈ ਪੋਸਟਾਂ ਨੂੰ ਲੈ ਕੇ। ਸੋ ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ 'ਚ, ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।